ਇਹ ਤਕਰੀਬਨ ਰਾਤ ਦੇ ਕੋਈ ਪੁਨੇ ਕੇ 11 ਵਜੇ ਦੀ ਘਟਨਾ ਵਾ ਤੇ ਉਸ ਤੋਂ 5 ਮਿੰਟ ਬਾਅਦ ਮੈਨੂੰ ਫੋਨ ਆਇਆ ਕਿ ਕੋਈ ਅਨੁਪਛਾਤੇ ਵੱਲੋਂ ਪਿੰਡ 'ਚ ਗੋਲੀਬਾਰੀ ਕੀਤੀ ਗਈ ਆ ਤੇ ਅਸੀਂ ਸਾਰੇ ਮੌਕੇ ਤੇ ਪਹੁੰਚੇ ਆ ਕਿ ਪੁਲਿਸ ਨੂੰ ਸੂਚਿਤ ਕੀਤਾ ਵਾ ਤੇ ਉਹਦੇ ਨੂੰ ਹਮਲਾਵਰ ਭੱਜ ਚੁਕੇ ਹੀ ਗੇ ਪਰ ਉਹ ਹਮਲਾਵਰਾਂ ਦਾ ਸਾਡੇ ਮੁੰਡਿਆਂ ਨੇ ਤਕਰੀਬਨ 5 ਤੋਂ 6 ਕਿਲੋਮੀਟਰ ਤੱਕ ਪਛਾ ਕੀਤਾ ਉਹ ਪਰ ਨੇਰੇ ਦਾ ਫਾਇਦਾ ਠਾ ਕੇ ਰਫੂ ਚੱਕਰ ਹੋ ਗਏ ਆ ਦੱਸਣ ਮੁਤਾਬਕ ਉਹ 3 ਜਣੇ ਸੀਗੇ ਤੇ ਇੱਕ ਉਹਨਾਂ ਕੋਲ ਮੋਟਰਸਾਈਕਲ ਸੀਗਾ ਤੇ ਮੂੰਹ ਉਹਨਾਂ ਦੇ ਬੰਨੇ ਹੋਏ ਸੀਗੇ ਇਹਦੇ ਕਰਕੇ ਪਹਿਚਾਨ ਕਰਨੀ ਹੋ ਕੀ ਸੀਗੀ ਕੌਣ ਸੀਗੇ ਪੀੜਤ ਪਰਿਵਾਰ ਨਾਲ ਹੁਣੇ ਗੱਲਬਾਤ ਹੋਈ ਇਸ ਟਾਈਮ ਤੇ ਉਹ ਬਹੁਤ ਸਹਿਮੇ ਹੋਇਆ ਵਾ ਪਰ ਸਾਰੇ ਨੇ ਹੌਸਲਾ ਬਜਾਈ ਕੀਤੀ ਆ ਤੇ ਪ੍ਰਸ਼ਾਸਨ ਨੇ ਪਹੁੰਚ ਕੇ ਵਿਸ਼ਵਾਸ ਦਵਾਇਆ ਕਿ ਦੋਸ਼ੀ ਜਲਦ ਤੋਂ ਜਲਦ ਫੜੇ ਜਾਣਗੇ ਤੇ ਪਿੰਡ ਦੀ ਪੰਚਾਇਤ ਤੇ ਹੋਰ ਸਾਰੇ ਨਗਰ ਨਿਵਾਸੀ ਇਹਨਾਂ ਦੇ ਨਾਲ ਆ ਤੇ ਕੋਈ ਵੀ ਖਬਰਾਂ ਦੀ ਲੋਟ ਨਹੀਂ ਹੈਗੀ ਗੱਲਬਾਤ ਇਦਾਂ ਹੀ ਕਿ ਲੇਟੇ ਹੀ ਆਪਾਂ ਸੁੱਤੇ ਹੀ ਤੇ ਮਤਲਬ ਆਵਾਜ਼ ਆਈ ਹੈ ਇੱਕਦਮ ਫੈਰ ਦੀ ਪੂਰੀ ਆ ਪਪਾ ਜੀ ਕੇ ਬਾਹਰ ਹੋਏ ਆ ਤੇ ਇੱਕ ਬਾਈਕ ਹੀ ਤੇ ਤਿੰਨ ਨੌਜਵਾਨ ਹੀ ਉਹਦੇ ਉੱਪਰ ਮੂਹ ਲਪੇਟ ਹੈ ਕਾਲੇ ਕੱਪੜੇ ਦੇ ਨਾਲ ਤੇ ਤੇ ਦੋ ਫਿਰ ਇੱਕ ਗੇਟ ਚ ਕੱਢਿਆ ਵਾ ਇੱਕ ਉੱਪਰ ਛੱਤ ਨੂੰ ਕੱਢਿਆ ਵਾ ਤੇ ਤਿੰਨ ਗੋਲੀਆਂ ਪੂਰੀਆਂ ਨੀਚੇ ਉਹਨਾਂ ਦੀਆਂ ਸਬੂਤੀਆਂ ਬਰਾਮਦ ਹੋਈਆਂ ਨੇ ਉਹ ਟਰੈਵਲ ਏਜੰਟ ਦਾ ਕੰਮ ਕਰਦੇ ਆ ਉਹਨਾਂ ਦੀ ਕੋਈ ਦੁਸ਼ਮਣੀ ਹੈ ਕਿਸੇ ਨਾਲ ਪੈਸੇ ਦਾ ਲੈਣ ਦੇ ਨੂੰ ਹੋ ਸਕਦਾ ਇਤੋਂ ਵੱਡੀ ਹੋਰ ਕੋਈ ਗੱਲ ਵੀ ਨਹੀਂ ਹੋ ਸਕਦੀ ਕੋਈ ਨਾ ਕਿ ਤੁਹਾਨੂੰ ਕੋਈ ਇਦਾਂ ਦਾ ਸ਼ੱਕ ਆ ਕੋਈ ਵੱਡੀ ਦੁਸ਼ਮਣੀ ਤੇ ਕੋਈ ਵੀ ਨਹੀਂ ਲਗਭਗ ਪੌਣੇ 10:00 ਵਜੇ ਦਾ ਟਾਈਮ ਸੀ ਕੋਈ ਅਣਪਛਾਤੇ ਬੰਦੇ ਆਏ ਮੋਟਰਸਾਈਕਲ ਤੇ ਤਿੰਨ ਜਣੇ ਸੀ ਮੂੰਹ ਬੰਨੇ ਹੋਏ ਸੀ ਉਹਨਾਂ ਨੇ ਤੇ ਉਹਨਾਂ ਨੇ ਆ ਕੇ ਇਹਨਾਂ ਦੇ ਘਰ ਤੇ ਫਾਇਰਿੰਗ ਕੀਤੀ ਦੋ ਗੋਲੀਆਂ ਚਲਾਈਆਂ ਤੇ ਤਿੰਨ ਗੋਲੀਆਂ ਜਿੰਦਾ ਉਹਨਾਂ ਦੀ ਇੱਕ ਜਿੰਦਾ ਕਾਰਤੂਸ ਇੱਥੇ ਡਿੱਗ ਗਿਆ ਉਹ ਪੁਲਿਸ ਦੇ ਵੱਲੇ ਕਰਤੇ ਆ ਤੇ ਸਾਡੇ ਕੁਝ ਮੁੰਡਿਆਂ ਨੇ ਉਹਨਾਂ ਦਾ 5 ਕਿਲੋਮੀਟਰ ਤੱਕ ਲਗਭਗ 5 ਕਿਲੋਮੀਟਰ ਤੱਕ ਉਹਨਾਂ ਦਾ ਪਿੱਛਾ ਵੀ ਕੀਤਾ ਆ ਮੋਟਰਸਾਈਕਲ ਤੇ ਹੀ ਤਿੰਨ ਮੁੰਡੇ ਸੀਗੇ ਉਹ ਇਹਦਾ ਨਾਮ ਸੁਰੇਜ ਆ ਇਮੀਗ੍ਰੇਸ਼ਨ ਦਾ ਕੰਮ ਕਰਦਾ ਵਾ ਕੋਈ ਇਹਨਾਂ ਦੀ ਕੋਈ ਕਿਸੇ ਨਾਲ ਕੋਈ ਰੰਜਿਸ਼ ਨਹੀਂ ਹੈਗੀ ਕੋਈ ਦੁਸ਼ਮਣੀ ਨਹੀਂ ਹੈਗੀ ਕੁਝ ਕਿਹਾ ਨਹੀਂ ਜਾ ਸਕਦਾ ਹੁਣ ਉਹ ਕਿਹੜੀ ਨੀਤ ਨਾਲ ਉਹਨਾਂ ਨੇ ਹਮਲਾ ਕੀਤਾ ਵਾ